ਸਭ ਤੋਂ ਪਹਿਲਾਂ ਇਹਦਾ ਨਾਮ ਮੱਖੋਵਾਲ ਸੀ, ਉਪਰੰਤ ਚੱਕ ਨਾਨਕੀ ਹੋਇਆ ਸਤਿਗੁਰਾਂ ਦੀ ਮਾਤਾ ਜੀ ਦੇ ਨਾਮ ਤੇ, ਫਿਰ ਅਨੰਦਪੁਰ ਸਾਹਿਬ ਦੇ ਨਾਮ ਦੇ ਨਾਲ ਪ੍ਰਸਿੱਧ ਹੋਇਆ। ਸਤਿਗੁਰਾਂ ਨੇ, ਸੰਗਤ ਜੀ ਆਪ ਸਭ ਜਾਣਦੇ ਹੋ, ਸਤਿਗੁਰਾਂ ਨੇ ਦਿੱਲੀ ਵਿਖੇ ਸ਼ਹਾਦਤ ਦਿੱਤੀ ਤਿਲਕ ਚੰਦ ਦੀ ਖਾਤਰ। ਭਾਈ ਜੈਤਾ ਜੀ ਸਤਿਗੁਰਾਂ ਦਾ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ। ਗੁਰਦੁਆਰਾ ਹੈ ਗੁਰੂ ਕੇ ਮਹਿਲ ਭੋਰਾ ਸਾਹਿਬ, ਜਿੱਥੇ ਸਤਿਗੁਰਾਂ ਦਾ ਸਮੁੱਚਾ ਪਰਿਵਾਰ ਰਹਿੰਦਾ ਰਿਹਾ। ਸੌ ਸਾਲਾ ਸ਼ਹੀਦੀ ਸ਼ਤਾਬਦੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹੀਦੀ ਸ਼ਤਾਬਦੀ। ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਗੁਰਤਾ ਗੱਦੀ ਗੁਰਪੁਰਬ ਜੋ 23 ਨਵੰਬਰ ਤੋਂ ਲੈ
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮਾਂ ਸੰਬੰਧੀ ਤਿਆਰੀਆਂ ਜੰਗੀ ਪੱਧਰ ਤੇ ਜਾਰੀ। ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਵਿਖੇ 21 ਨਵੰਬਰ ਤੋਂ 29 ਨਵੰਬਰ ਤੱਕ ਹੋਣਗੇ 9 ਦਿਨਾਂ ਸਮਾਗਮ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਅਤੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ 21 ਨਵੰਬਰ ਤੋਂ 29 ਨਵੰਬਰ ਤੱਕ 9 ਦਿਨਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਹੋਣਗੇ, ਜਿਨ੍ਹਾਂ ਦੀਆਂ ਤਿਆਰੀਆਂ ਜੰਗੀ ਪੱਧਰ ਤੇ ਜਾਰੀ ਹਨ। ਇਹਨਾਂ ਤਿਆਰੀਆਂ ਦੇ ਬਾਰੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਜੀ ਨੇ ਦੱਸਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮਾਂ ਸੰਬੰਧੀ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਤਿਆਰੀਆਂ ਜੰਗੀ ਪੱਧਰ ਤੇ ਹਨ। ਉਹਨਾਂ ਨੇ ਇਹਨਾਂ ਸਮਾਗਮਾਂ ਸੰਬੰਧੀ ਹੋਰ ਕੀ ਜਾਣਕਾਰੀ ਸਾਂਝੀ ਕੀਤੀ, ਆਓ ਸੁਣਦੇ ਹਾਂ ਇਸ ਵਿਸ਼ੇਸ਼ ਰਿਪੋਰਟ ਵਿੱਚ।
ਨਹੀਂ, ਆਪ ਆਪਣੇ ਸਿੰਘ ਲਾ ਲਓ, ਕੰਮ ਕਰਦੇ ਨਾ ਹਟਾਇਓ।
ਉਹਦੇ ਬੈਠਾ ਇੱਕ ਰਾਜੇ ਜਸਵਿੰਦਰ।
ਵੀਡੀਓ ਕਰਨੀ ਹੈ ਵੀਡੀਓ।
ਹਾਂ, ਪੁਰਾਣਾ ਵੀ ਸਾਫ਼ ਸਫਾਈ ਕਰਨਾ, ਪੁਰਾਣਾ ਵੀ ਇਹ ਵੀ ਨਵਾਂ ਲੱਗਿਆ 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 ਸਾਫ਼ ਕਰਨਾ। ਇਹਨਾਂ ਤੋਂ ਲੈ ਕੇ ਨਾ ਮਾੜੇ ਸਾਫ਼ ਕਰ ਲਓ, ਠੀਕ ਹੈ ਨਾ ਗੱਲ? ਹਾਂ, ਇਹ ਤੈਨੂੰ ਬਹੁਤ ਮਿਲਣੀਆਂ, ਸ਼ਾਬਾਸ਼ ਮਿਲਣੀ ਮਹਾਰਾਜ ਵੱਲੋਂ, ਜਿੰਨਾ ਵਧੀਆ ਕੰਮ ਕਰੇਗਾ।
ਤੇ ਅੱਜ ਦੇ ਜਿਹੜੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਜਿਹੜੇ ਸ਼ਤਾਬਦੀ ਸਮਾਗਮ ਕੀਤੇ ਜਾ ਰਹੇ ਆ, ਉਹਨਾਂ ਸੰਬੰਧੀ ਤਿਆਰੀਆਂ ਦੀ ਤੇ ਜੋ ਜੋ ਪ੍ਰੋਗਰਾਮ ਹੋਣੇ ਆ, ਉਹਨਾਂ ਦੀ ਜਾਣਕਾਰੀ ਕਿਵੇਂ ਹੈਗੀ ਤੁਹਾਡੇ ਕੋਲ, ਕੀ ਹੈ?
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕੱਲੂ ਮਹਿ ਸਾਕਾ। ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ 1665 ਈਸਵੀ ਵਿੱਚ 19 ਜੂਨ ਨੂੰ ਇਸ ਨਗਰੀ ਦੀ, ਇਸ ਪਵਿੱਤਰ ਸ਼ਹਿਰ ਦੀ ਨੀਂਹ ਰੱਖੀ। ਸਭ ਤੋਂ ਪਹਿਲਾਂ ਇਹਦਾ ਨਾਮ ਮਾਖੋਵਾਲ ਸੀ, ਉਪਰੰਤ ਚੱਕ ਨਾਨਕੀ ਹੋਇਆ ਸਤਿਗੁਰਾਂ ਦੀ ਮਾਤਾ ਜੀ ਦੇ ਨਾਮ ਤੇ, ਫਿਰ ਅਨੰਦਪੁਰ ਸਾਹਿਬ ਦੇ ਨਾਮ ਨਾਲ ਪ੍ਰਸਿੱਧ ਹੋਇਆ। ਸਤਿਗੁਰਾਂ ਨੇ ਇੱਥੇ ਇਹਨੂੰ ਸ਼ਿੰਗਾਰਿਆ, ਆਪਣੇ ਮਹਿਲ ਬਣਾਏ ਔਰ ਇੱਥੇ ਹਰ ਇੱਕ ਤਰ੍ਹਾਂ ਦੇ ਵਪਾਰੀ ਨੂੰ ਵੀ ਲਿਆਂਦਾ। ਪਰ ਜਦੋਂ ਤਿਲਕ ਜੰਜੂ ਦੀ ਖਾਤਰ, ਰਾਖੀ ਖਾਤਰ ਕਸ਼ਮੀਰ ਦੇ ਪੰਡਤ ਹੋਏ, ਇੱਥੇ ਹਾਜ਼ਰ ਹੋਏ ਭਾਈ ਕਿਰਪਾ ਰਾਮ ਦੱਤ ਦੀ ਅਗਵਾਈ ਵਿੱਚ, ਸਤਿਗੁਰਾਂ ਦੇ ਅਰਜ਼ੋਈ ਕੀਤੀ। ਸਤਿਗੁਰਾਂ ਨੇ ਉਹਨਾਂ ਦੀ ਅਰਜ਼ੋਈ ਪ੍ਰਵਾਨ ਕਰਕੇ ਉਹਨਾਂ ਨੂੰ ਇੱਥੋਂ ਖੁਸ਼ੀਆਂ ਦੇ ਨਾਲ ਤੋਰਿਆ ਕਿ ਕੋਈ ਗੱਲ ਨਹੀਂ, ਜੇ ਔਰੰਗਜ਼ੇਬ ਤੁਹਾਡਾ ਧਰਮ ਬਦਲਦਾ, ਉਹਨਾਂ ਨੂੰ ਇਹ ਕਹਿ ਦੇਵੋ ਜੇ ਗੁਰੂ ਤੇਗ ਬਹਾਦਰ ਸਹਿਮਤ ਹੋ ਜਾਣ, ਅਸੀਂ ਸਾਰੇ ਹੋ ਜਾਵਾਂਗੇ। ਸੰਗਤ ਜੀ, ਆਪ ਸਭ ਜਾਣਦੇ ਹੋ, ਸਤਿਗੁਰਾਂ ਨੇ ਦਿੱਲੀ ਵਿਖੇ ਸ਼ਹਾਦਤ ਦਿੱਤੀ ਤਿਲਕ ਜੰਜੂ ਦੀ ਖਾਤਰ। ਭਾਈ ਜੈਤਾ ਜੀ ਸਤਿਗੁਰਾਂ ਦਾ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ। ਗੁਰਦੁਆਰਾ ਹੈ ਗੁਰੂ ਕੇ ਮਹਿਲ ਭੋਰਾ ਸਾਹਿਬ, ਜਿੱਥੇ ਸਤਿਗੁਰਾਂ ਦਾ ਸਮੁੱਚਾ ਪਰਿਵਾਰ ਰਹਿੰਦਾ ਰਿਹਾ। ਔਰ ਉਸੇ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਦਲ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਟਕਸਾਲ ਅਤੇ ਮਹਾਂਪੁਰਸ਼ਾਂ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ 350 ਸਾਲਾ ਸ਼ਹੀਦੀ ਸ਼ਤਾਬਦੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹੀਦੀ ਸ਼ਤਾਬਦੀ, ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਗੁਰਤਾ ਗੱਦੀ ਗੁਰਪੁਰਬ ਜੋ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਮਨਾਇਆ ਜਾ ਰਿਹਾ ਹੈ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਵਾਲੇ ਸਾਹਿਬ ਮਹਾਂਪੁਰਸ਼ ਸੰਤ ਬਾਬਾ ਸੁੱਚਾ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ, ਇਹਨਾਂ ਅਸਥਾਨਾਂ ਤੇ ਰੰਗ ਰੋਗਨ ਦੀ ਸੇਵਾ, ਇਹਨੂੰ ਨਵੀਨੀਕਰਨ ਦੀ ਸੇਵਾ ਚੱਲ ਰਹੀ ਹੈ। ਸੰਗਤ ਜੀ, ਉੱਥੇ ਸੰਗਤਾਂ ਦੀ ਆਮਦ ਵੀ ਬਹੁਤ ਹੈ, ਨਗਰ ਕੀਰਤਨ ਦੇ ਰੂਪ ਵਿੱਚ ਸੰਗਤ ਆ ਰਹੀ ਹੈ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ 23 ਨਵੰਬਰ ਵਾਲੇ ਦਿਨ 11ਵਾਂ ਮਹੀਨਾ 23 ਨਵੰਬਰ ਜੋ ਗੁਰੂ ਕੇ ਮਹਿਲ ਭੋਰਾ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰਤਾ ਗੱਦੀ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ 350 ਸਾਲਾ ਸ਼ਤਾਬਦੀ ਦੇ ਰੂਪ ਵਿੱਚ 21 ਨਵੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਜਿਨ੍ਹਾਂ ਦੇ 23 ਨਵੰਬਰ ਵਾਲੇ ਦਿਨ ਭੋਗ ਪਾਏ ਜਾਣਗੇ। ਮਹਾਨ ਗੁਰਮਤਿ ਸਮਾਗਮ ਹੋਣਗੇ। ਸੰਗਤ ਜੀ, ਗੁਰੂ ਕੇ ਮਹਿਲ ਭੋਰਾ ਸਾਹਿਬ ਸਤਿਗੁਰਾਂ ਦਾ ਘਰ ਹੈ। ਅਸੀਂ ਜੋ ਕਿਸੇ ਸਮਾਗਮਾਂ 'ਚ ਕਿਸੇ ਘਰ ਜਾਂਦੇ ਹਾਂ ਨਾ, ਉੱਥੇ ਜਾ ਕੇ ਉਹਨਾਂ ਨਾਲ ਪਿਆਰ ਨਾਲ ਬੈਠ ਕੇ ਗੱਲਾਂ ਬਾਤਾਂ ਕਰਦੇ ਹਾਂ, ਉਹਨਾਂ ਦੇ ਨਾਲ ਕੰਮ 'ਚ ਹੱਥ ਵਟਾਉਂਦੇ ਹਾਂ, ਫਿਰ ਹਰ ਕੋਈ ਖੁਸ਼ ਹੋ ਜਾਂਦਾ। ਆਓ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਘਰ ਵਿੱਚ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਘਰ ਵਿੱਚ ਸਤਿਗੁਰੂ ਜੀ ਕਿਰਪਾ ਕਰਨ ਕਿ ਆਹ ਸਾਡੇ ਬੱਚੇ, ਆਹ ਸਾਡੇ ਪੁੱਤਰ ਜਿਨ੍ਹਾਂ ਦੀ ਖਾਤਰ ਅਸੀਂ ਕੁਰਬਾਨੀ ਦਿੱਤੀ, ਸਰਬੰਸ ਵਾਰਿਆ, ਇਹ ਅੱਜ ਸਾਡੇ ਘਰ ਵਿੱਚ ਆਏ ਹੋਏ ਨੇ। ਇਹ ਸਾਡੇ ਘਰ ਵਿੱਚ ਆ ਕੇ ਇਹਨਾਂ ਸਾਡੀਆਂ ਜੋ ਯਾਦਾਂ ਨੇ, ਸਾਡੇ ਪਰਉਪਕਾਰ ਨੇ, ਉਹਨਾਂ ਨੂੰ ਯਾਦ ਕਰ ਰਹੇ ਨੇ। ਔਰ ਉਸ ਤੋਂ ਬਾਅਦ ਦੂਸਰਾ ਸਮਾਗਮ ਹੋਵੇਗਾ, ਉਹ 23 ਨਵੰਬਰ ਵਾਲੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ 350 ਸਾਲਾ ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖਦਿਆਂ ਆਰੰਭ ਹੋਵੇਗਾ, ਜਿਹਦੇ ਭੋਗ 25 ਨਵੰਬਰ ਵਾਲੇ ਦਿਨ ਪਾਏ ਜਾਣਗੇ। ਮਹਾਨ ਗੁਰਮਤਿ ਸਮਾਗਮ ਹੋਣਗੇ ਸੰਗਤ ਜੀ, ਹਾਜ਼ਰੀਆਂ ਭਰਨੀਆਂ। ਉੱਥੇ ਵਿਸ਼ੇਸ਼ ਸਮਾਗਮ ਜੋ ਇਸ ਕੇਵਲ ਕੇਵਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾਂਦਾ ਸੰਗਤ ਜੀ, ਉਸ ਦਾ ਨਾਮ ਹੈ ਸੀਸ ਸੰਸਕਾਰ ਦਿਵਸ। ਭਾਈ ਜੈਤਾ ਜੀ ਸ਼ਹਾਦਤ ਤੋਂ ਉਪਰੰਤ 5 ਦਿਨਾਂ ਬਾਅਦ ਇਸ ਪਾਵਨ ਪਵਿੱਤਰ ਨਗਰੀ ਵਿੱਚ ਪਹੁੰਚੇ ਔਰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਪਿਤਾ ਦੇ ਸ਼ੀਸ਼ ਦਾ ਸੰਸਕਾਰ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਕੀਤਾ। ਸੰਗਤ ਜੀ, ਆਪਣੇ ਹੱਥੀਂ ਸੰਸਕਾਰ ਕਰਵਾਇਆ ਸਤਿਗੁਰਾਂ ਨੇ ਔਰ ਉੱਥੇ ਉਸ ਟਾਈਮ ਦੇਹਰਾ ਵੀ ਸਤਿਗੁਰਾਂ ਨੇ ਆਪਣੇ ਹੱਥੀਂ ਤਿਆਰ ਕਰਵਾਇਆ ਔਰ ਉਹ ਅਸਥਾਨ ਉਸੇ ਤਰ੍ਹਾਂ ਦਾ ਹੀ ਇਸ ਪਾਵਨ ਪਵਿੱਤਰ ਸਥਾਨਾਂ ਤੇ ਮੌਜੂਦ ਹੈ ਸੰਗਤ ਜੀ। ਔਰ ਉਸ ਦਿਨ ਵਿਸ਼ੇਸ਼ ਤੌਰ ਤੇ ਜਿੱਥੇ ਹਰ ਸਾਲ ਮਨਾਇਆ ਜਾਂਦਾ ਹੈ ਪਾਵਨ ਦਿਹਾੜਾ, ਉੱਥੇ 350 ਸਾਲਾ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ ਜਾਵੇਗਾ, ਸ਼ਹੀਦੀ ਸ਼ਤਾਬਦੀ ਦੇ ਰੂਪ ਵਿੱਚ, ਜਿਸ ਵਿੱਚ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਭਾਈ ਪਿੰਦਰਪਾਲ ਸਿੰਘ ਜੀ ਕਥਾਵਾਚਕ ਵਿਸ਼ੇਸ਼ ਤੌਰ ਤੇ ਹਾਜ਼ਰੀਆਂ ਭਰਨਗੇ। ਸੰਗਤ ਜੀ, ਉੱਥੇ ਮੈਂ ਚੈਨਲ ਦੇ ਰਾਹੀਂ ਆਪ ਸਭ ਸੰਗਤਾਂ ਨੂੰ ਬੇਨਤੀ ਕਰਦਾ ਔਰ ਕਿ ਜਦੋਂ ਅਸੀਂ ਇਸ ਸਥਾਨਾਂ ਤੇ ਆਉਣਾ ਨਾ, ਅੱਜ ਤੱਕ ਅਸੀਂ ਆਉਂਦੇ ਹਾਂ ਕੇਵਲ ਕੇਵਲ ਨਮਸਕਾਰ ਕਰਨ ਵਾਸਤੇ ਆਉਂਦੇ ਵੀ ਅਸੀਂ ਜਾ ਕੇ ਨਮਸਕਾਰ ਕਰੀਏ ਅਸਥਾਨਾਂ ਤੇ, ਪਰ ਹੁਣ ਦੂਰੋਂ ਦੂਰੋਂ ਸੰਗਤਾਂ ਨੇ ਚੱਲ ਕੇ ਆਉਣਾ ਕਿ ਸੰਗਤ ਜੀ ਆਪਾਂ ਸਤਿਗੁਰਾਂ ਦੇ ਘਰ ਵਿੱਚ ਰਹਿ ਕੇ ਸੇਵਾ ਕਰੀਏ। 5-5 ਘੰਟੇ, 4-4 ਘੰਟੇ ਜੋੜਿਆਂ ਦੀ ਸੇਵਾ, ਲੰਗਰ ਵਰਤਾਉਣ ਦੀ ਸੇਵਾ, ਲੰਗਰ ਤਿਆਰ ਕਰਨ ਦੀ ਸੇਵਾ, ਹੋਰ ਬੇਅੰਤ ਸੇਵਾਵਾਂ ਨੇ ਜਿਨ੍ਹਾਂ ਵਿੱਚ ਅਸੀਂ ਗੁਰੂ ਦੇ ਘਰ ਵਿੱਚ ਰਹਿ ਕੇ ਅਸੀਂ ਉਹ ਸੇਵਾਵਾਂ ਨਿਭਾਉਣੀਆਂ ਨੇ। ਔਰ ਜਿੱਥੇ ਆਪਾਂ ਸੇਵਾਵਾਂ ਨਿਭਾਉਣੀਆਂ, ਉੱਥੇ ਸਤਿਗੁਰਾਂ ਦੇ ਪਰਉਪਕਾਰ ਨੂੰ ਵੀ ਯਾਦ ਕਰਨਾ ਕਿ ਸਤਿਗੁਰਾਂ ਨੇ ਕਿਹੜੇ ਸਮੇਂ ਵਿੱਚ ਸਾਡੀ ਕਿਵੇਂ ਮਦਦ ਕੀਤੀ, ਕਿਵੇਂ ਸਤਿਗੁਰਾਂ ਦੇ ਸੀਸ ਦਾ ਬਲੀਦਾਨ ਹੋਇਆ, ਕਿਵੇਂ ਸਿੱਖਾਂ ਨੇ ਸ਼ਹੀਦੀਆਂ ਦਾ ਪ੍ਰਾਪਤ ਕੀਤੀਆਂ, ਪਰ ਆਪਣੇ ਧਰਮ ਤੋਂ ਨਹੀਂ ਡੋਲੇ। ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਤਿਲਕ ਜੰਜੂ ਪਾਇਆ ਨਹੀਂ, ਜੰਜੂ ਪਾਇਆ ਨਹੀਂ, ਪਾਉਣ ਤੋਂ ਇਨਕਾਰ ਕੀਤਾ, ਉੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਪਰਉਪਕਾਰ ਕਰਦਿਆਂ ਉਸੇ ਜੰਜੂ ਨੂੰ ਲੈਣ ਨਹੀਂ ਦਿੱਤਾ। ਔਰ ਅਸੀਂ ਅੱਜ ਆਪਣੇ ਵਿੱਚ ਇਹ ਸ਼ਰਧਾ ਭਾਵਨਾ ਬਣਾਈਏ, ਚਾਹੇ ਕੋਈ ਹਿੰਦੂ ਹੋਵੇ, ਚਾਹੇ ਕੋਈ ਮੁਸਲਮਾਨ ਹੋਵੇ, ਈਸਾਈ ਹੋਵੇ, ਸਿੱਖ ਹੋਵੇ, ਅਸੀਂ ਆਪਦੇ ਲਈ ਨਹੀਂ ਜਿਉਣਾ, ਅਸੀਂ ਦੂਸਰਿਆਂ ਲਈ ਵੀ ਜਿਉਣਾ। ਅਸੀਂ ਆਪਣੇ ਲਈ ਆਪਣੀ ਸਹਾਇਤਾ ਨਹੀਂ ਸਾਨੂੰ ਚਾਹੀਦੀ, ਸਾਨੂੰ ਦੂਸਰਿਆਂ ਦੀ ਮਦਦ ਕਰਨੀ ਚਾਹੀਦੀ ਆ, ਭਲੇ ਦੇ ਕੰਮ ਕਰਨੇ ਚਾਹੀਦੇ ਆ, ਪਰਉਪਕਾਰ ਦੇ ਕੰਮ ਕਰਨੇ ਚਾਹੀਦੇ ਆ। ਔਰ ਵੱਧ ਤੋਂ ਵੱਧ ਇਹ ਬੇਨਤੀ ਹੈ ਕਿ ਭਾਈ ਜਿੱਥੇ ਪਰਉਪਕਾਰ ਸਤਿਗੁਰਾਂ ਨੇ ਕੀਤੇ, ਉੱਥੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਭਾਈ ਜੈਤਾ ਜੀ ਸੀਸ ਲੈ ਕੇ ਆਏ, ਸਤਿਗੁਰਾਂ ਨੇ ਭਾਈ ਜੈਤਾ ਨੂੰ ਗਲਵੱਕੜੀ ਵਿੱਚ ਲਿਆ, ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਸਨਮਾਨਿਆ। ਉੱਥੇ ਬਚਨ ਕੀਤੇ, ਭਾਈ ਜੈਤਿਆ, ਐਸਾ ਖਾਲਸਾ ਸਾਜਾਂਗੇ ਜਿਹੜਾ ਲੱਖਾਂ ਦੇ ਇਕੱਠ ਵਿੱਚੋਂ ਵੀ ਆਪਣੇ ਆਪ ਨੂੰ ਛੁਪਾ ਨਹੀਂ ਸਕੇਗਾ। ਸਤਿਗੁਰਾਂ ਨੇ 1699 ਦੀ ਵਿਸਾਖੀ ਵਾਲੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੰਡੇ ਬਾਟੇ ਦੀ ਪੌਲ ਛਕਾ ਕੇ ਔਰ ਇਹ ਬਚਨ ਕਰ ਦਿੱਤੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਹਿ ਕਰੋ ਨਿਵਾਸ। ਅਸੀਂ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ ਔਰ ਇਹਨਾਂ ਸ਼ਤਾਬਦੀਆਂ ਵਿੱਚ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ, ਸੇਵਾਵਾਂ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਜਿੱਥੇ ਆਪਾਂ ਸਾਰਿਆਂ ਨੇ ਆਉਣਾ, ਸੇਵਾ ਨਿਭਾਉਣੀਆਂ, ਉੱਥੇ ਤਨ ਮਨ ਧਨ ਰਾਹੀਂ ਜੋ ਵੀ ਆਪਣੇ ਮਨ ਵਿੱਚ ਸੇਵਾਵਾਂ ਹਨ, ਉਹ ਚੜ੍ਹਦੀ ਕਲਾ ਨਾਲ ਇਸ ਪਾਵਨ ਪਵਿੱਤਰ ਸਥਾਨ ਤੇ ਪਹੁੰਚਾਉਣੀਆਂ ਨੇ ਸੰਗਤ ਜੀ, ਔਰ ਆ ਕੇ ਆਪ ਆਪਣੇ ਹੱਥੀਂ ਸੇਵਾ ਨਿਭਾਉਣੀਆਂ। ਅਤੀ ਸਤਿਕਾਰਯੋਗ ਸਾਡੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸਾਡੇ ਪ੍ਰਧਾਨ ਭਾਈ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਅਤੇ ਸਾਡੇ ਮੈਨੇਜਰ ਸਾਹਿਬਾਨ, ਸਾਡੇ ਮੈਂਬਰ ਸਾਹਿਬਾਨ, ਸਾਰਿਆਂ ਵੱਲੋਂ ਆਪ ਸਭ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਆਪਾਂ ਹਾਜ਼ਰੀਆਂ ਭਰੀਏ, ਤਾਂ ਜੋ ਕਿ ਸਤਿਗੁਰਾਂ ਦੇ ਪਰਉਪਕਾਰਾਂ ਨੂੰ ਅਸੀਂ ਯਾਦ ਕਰ ਸਕੀਏ।
ਸਿੰਘ ਸਾਹਿਬ ਜੀ, ਤੁਸੀਂ
ਜੀ ਕਿਰਪਾ ਕਰਨ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਸਾਰੀ ਸੰਗਤ ਦੀ ਸਹਿਯੋਗੀ ਕਮੇਟੀ, ਔਰ ਉੱਥੇ ਜਿੱਥੇ ਸ਼੍ਰੋਮਣੀ ਕਮੇਟੀ ਵੱਲੋਂ ਗੁਰੂ ਕੇ ਲੰਗਰਾਂ ਦਾ ਪ੍ਰਬੰਧ ਹੈ, ਰਿਹਾਇਸ਼ ਦਾ ਪ੍ਰਬੰਧ ਹੈ, ਉੱਥੇ ਸੰਤ ਮਹਾਂਪੁਰਸ਼ ਉਹਨਾਂ ਵੱਲੋਂ ਵੀ ਗੁਰੂ ਕੇ ਲੰਗਰ, ਜਿਵੇਂ ਹੋਲੇ ਮਹੱਲੇ ਤੇ ਲੰਗਰ ਲੱਗਦੇ ਨੇ, ਉਸੇ ਤਰ੍ਹਾਂ ਹੀ ਮਹਾਂਪੁਰਸ਼ ਸੰਗਤਾਂ ਇਸ ਪਾਵਨ ਪਵਿੱਤਰ ਸਥਾਨ ਤੇ ਗੁਰੂ ਕੇ ਲੰਗਰ ਲਗਾ ਰਹੀਆਂ, ਟੈਂਟ ਸਿਟੀ ਲੱਗ ਰਹੀ ਹੈ ਔਰ ਸਰਾਵਾਂ ਵਾਸਤੇ ਵਿੱਚ ਲਈ ਵੀ ਵਿਸ਼ੇਸ਼ ਤੌਰ ਤੇ ਪ੍ਰਬੰਧ ਹੈ। ਉੱਥੇ ਮੈਂ ਇੱਕ ਬੇਨਤੀ ਹੋਰ ਕਰ ਦੇਵਾਂ ਕਿ ਜਦੋਂ ਇਸ ਸਥਾਨ ਤੇ ਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰੀਰਕ ਤੌਰ ਤੇ ਸਨ, ਦਰਸ਼ਨ ਦਿੰਦੇ ਸਨ ਔਰ ਸੰਗਤਾਂ ਆਪਣੇ ਘਰੇ ਲੈ ਜਾਂਦੀਆਂ ਸਨ। ਸੰਗਤਾਂ ਨੂੰ ਜੇ ਕਿਤੇ ਪੈਣ ਨੂੰ ਸੌਣ ਨੂੰ ਜਗ੍ਹਾ ਨਾ ਮਿਲਣੀ, ਆਪਣੇ ਘਰੇ ਲੈ ਜਾਂਦੇ। ਮੈਂ ਅਨੰਦਪੁਰ ਸਾਹਿਬ ਦੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਅਸੀਂ ਇੰਨਾ ਪਿਆਰ ਕਰਨਾ ਕਿ ਜਿਹਦੇ ਘਰੇ ਕਮਰਾ ਇੱਕ ਹੈ, ਦੋ ਹੈ, ਆਪਣਾ ਕਮਰਾ ਸੋਹਣਾ ਸਜਾ ਕੇ ਰੱਖੋ ਵੀ ਕਿਤੇ ਸੰਗਤ ਦੇ ਰੂਪ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਸਾਡੇ ਘਰੇ ਆ ਜਾਣ। ਕਿਤੇ ਅਸੀਂ ਇਹ ਸੰਗਤਾਂ ਜਿਹੜੀਆਂ ਦੂਰੀਆਂ ਨੇ ਉਹ ਬਿਲਕੁਲ ਪਰੇਸ਼ਾਨ ਨਾ ਹੋਣ। ਪਿੰਡਾਂ ਵਿੱਚ ਨੇ ਕਮਰੇ, ਕਿਸੇ ਦੇ ਘਰ ਖਾਲੀ ਪਏ ਨੇ, ਬੜੇ ਲੋਕ ਵਿਦੇਸ਼ਾਂ ਵਿੱਚ ਗਏ ਨੇ, ਉੱਥੋਂ ਗੱਡੀਆਂ ਲੈ ਕੇ ਆਓ ਭਾਈ, ਸਾਡੇ ਘਰੇ ਆ ਕੇ ਵਿਸ਼ਰਾਮ ਕਰੋ। ਐਦਾਂ ਦਾ ਸਬੂਤ ਦਈਏ ਤਾਂ ਜੋ ਕਿ ਉਹ ਅਕਾਲ ਪੁਰਖ ਵਾਹਿਗੁਰੂ ਦੇ ਬਚਨਾਂ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਅਸੀਂ ਸੰਗਤ ਵਿੱਚੋਂ ਗੁਰੂ ਨੂੰ ਲੱਭਣ ਦੀ ਕੋਸ਼ਿਸ਼ ਕਰੀਏ, ਗੁਰੂ ਨੂੰ ਪਿਆਰ ਕਰਨ ਦੀ ਕੋਸ਼ਿਸ਼ ਕਰੀਏ।
ਇਹ